ਇਨਫੋਰਮੇਸ਼ਨ ਆਈ ਸਾਨੂੰ ਕਿਤੇ ਗੁਪਤ ਸੂਚਨਾ ਆਈ ਸੀ ਆਪਣੇ ਮੁਖਬਰ ਕੋਲੋਂ ਕਿ ajnala ਤੋਂ ਦੋ ਗੱਡੀਆਂ ਆ ਰਹੀਆਂ ਵਾ। ਅਸੀਂ ਉਹਨਾਂ ਦਾ ਪਿੱਛਾ ਕੀਤਾ। ਰਾਤੀ ਸਾਡੇ ਕੋਲ ਫੋਰਸ ਹੈ ਨਹੀਂ ਜੀ ਤੇ ਸਾਡੇ ਬੰਦਿਆਂ ਨੇ ਇੱਥੇ ਆਣ ਕੇ ਦੇਖਿਆ ਵੀ ਕਿੱਥੇ ਮਾਲ ਪਿਆ। ਸਵੇਰੇ ਅਸੀਂ 11-12 ਵਜੇ ਦੇ ਕਰੀਬ ਮਹਿਕਮੇ ਨੂੰ ਲੈ ਕੇ, ਨਾਲ ਐਕਸਾਈਜ਼ ਇੰਸਪੈਕਟਰ ਨੂੰ, ਹੀਟਰ ਸਾਹਿਬ ਨੂੰ, ਨਾਲ ਸੰਬੰਧਿਤ ਥਾਣੇ ਨੂੰ, ਸਿਵਲ ਲਾਈਨ ਦੇ ਐਸਐਚਓ ਨੂੰ ਲੈ ਕੇ ਇੱਥੇ Raid ਕਰਵਾਈ ਆ ਜੀ। ਇੱਥੇ ਕਰੀਬ 340 ਦੇ ਲਾਗੇ ਪੇਟੀਆਂ ਵੱਖ-ਵੱਖ ਬ੍ਰਾਂਡ ਦੀਆਂ ਮਿਲੀਆਂ।
ਕਿੱਥੋਂ ਲੈ ਕੇ ਆਉਂਦੇ ਸੀ ਪੇਟੀਆਂ?
ਇਹ ਸਾਨੂੰ ਇਨਫੋਰਮੇਸ਼ਨ ajnala ਤੋਂ ਆਈ ਆ ਜੀ।
ਕਿੰਨੀ ਦੇਰ ਤੋਂ ਇਹ ਕੰਮ ਕਰਦੇ ਸੀ?
ਇਹ ਕਾਫੀ ਦੇਰ ਤੋਂ ਕੰਮ ਕਰਦਾ ਜੀ, 3-4 ਸਾਲ ਤੋਂ ਕੰਮ ਕਰਦਾ
ਕਿੰਨੇ ਜਣੇ ਇਹਦੇ ਚ
ਵਿਭਾਗ ਦੇ?
ਇਹ 'ਚੋਂ ਦੋ ਜਣੇ, ਇੱਕ ਕਿੰਦਾ ਵਾ, ਇੱਕ ਆਜਾ ਨਾਲ ਮੁੰਡੇ ਦੇ।
ਇਹ ਆਪਣੇ ਘਰ ਦੇ ਵਿੱਚ ਹੀ
ਇਹ ਆਪਣੇ ਘਰ 'ਚ ਸਟੋਰ ਬਣਾਇਆ ਇਹਨਾਂ।
ਕੀ ਕਾਰਵਾਈ ਹੋ ਗਈ?
ਕਾਰਵਾਈ ਪੁਲਿਸ ਮਹਿਕਮਾ ਕਰ ਰਹੀ ਹੈ ਜੀ, ਪ੍ਰਸ਼ਾਸਨ ਕਾਰਵਾਈ ਕਰ ਰਿਹਾ ਹੈ।
ਕਿਹੜੀ ਜਗ੍ਹਾ ਘਰ ਹੈ?
ਇਹ ਕੁਤਬੀ ਨਗਰ ਪਿੰਡ ਹੈ ਜੀ।
ਅੱਜ ਸਾਡੇ ਐਕਸਾਈਜ਼ ਵਿਭਾਗ ਦੇ ਨਾਲ ਇੰਸਪੈਕਟਰ ਗੁਰਮਿੰਦਰ ਸਿੰਘ ਸੀ, ਇਹਨਾਂ ਨੂੰ ਇਨਫੋਰਮੇਸ਼ਨ ਸੀ, ਸਾਨੂੰ ਖੁਫੀਆ ਇਨਫੋਰਮੇਸ਼ਨ ਸੀ, ਸਤਿੰਦਰ ਸਿੰਘ ਕਿੰਦਾ ਜਿਹੜਾ ਤੇ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਰੱਖ ਕੇ ਜਿਹੜਾ ਵੇਚ ਰਿਹਾ, ਤੇ ਇਹਨੇ ਸ਼ਰਾਬ ਅੱਜ ਤੋਂ ਕਰੀਬ 31 ਮਾਰਚ ਨੂੰ ਠੇਕੇ ਸਸਤੇ ਹੋਏ ਸੀ, ਉਦੋਂ ਠੇਕਿਆਂ ਵੱਖੋ ਵੱਖ ਠੇਕਿਆਂ ਨੂੰ ਬਟਾਲਾ ਲੈ ਕੇ ਇਕੱਠੀ ਕੀਤੀ ਸੀ। ਤੇ ਅੱਜ ਕਰੀਬ 300, 325 ਪੇਟੀ ਜਿਹੜੀ ਹੈ ਅਸੀਂ ਕਾਬੂ ਕੀਤੀ ਵੱਖ ਵੱਖ ਮਾਰਕਿਆਂ ਦੀ ਸ਼ਰਾਬ ਜਿਹੜੀ ਹੈ, ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪਰਚਾ ਜਿਹੜਾ ਦੇ ਰਹੇ।
ਸਰ, ਬੀਅਰ ਦੀ ਕਿੰਨੀਆਂ ਪੇਟੀਆਂ?
ਇਹ ਬਲੰਡਰ ਪੈਡ, RC, McDowell, blue label ਤੇ ਕਲੱਬ ਵਿਸਕੀ, ਵੱਖੋ ਵੱਖ ਮਾਰਕਿਆਂ ਦੀਆਂ ਤਕਰੀਬਨ 344 ਪੇਟੀਆਂ ਜਿਹੜੀਆਂ ਫੜੀਆਂ।
ਇਹਨਾਂ ਨੇ ਕਿੱਥੇ ਸੇਲ ਕਰਨੀ ਸੀ ਇਹਦਾ?
ਇਹਨਾਂ ਸੇਲ ਜਿੱਦਾਂ ਪਿੰਡਾਂ ਦੇ ਵਿੱਚ ਲੋਕ ਆਉਂਦੇ ਨੇ, ਇਹਨਾਂ ਸਸਤੀਆਂ ਲਏ ਸੀ, ਮਹਿੰਗੇ ਭਾਅ, ਜਿੱਦਾਂ ਕਿ ਦੋ ਬੋਤਲਾਂ ਦੇ ਦਿੱਤੀਆਂ ਪਿੰਡ ਦੇ, ਚਾਰ ਬੋਤਲਾਂ ਵੇਚਤੀਆਂ, ਇਸ ਤਰ੍ਹਾਂ ਜਿਹੜੀ ਸੇਲ ਕਰਦੇ ਸੀ।
ਕੀ ਕਾਰਵਾਈ ਕੀਤੀ?
ਪਹਿਲਾਂ ਵੀ ਇੱਕ ਦੋ ਪਰਚੇ ਦਰਜ ਹੈਗੇ, ਹੁਣ ਦੂਸਰਾ ਵੀ ਆ ਜਿਹੜਾ ਦਰਜ ਕਰ
ਸਰ, ਕਦੋਂ ਤੋਂ ਇਹ ਕਾਰੋਬਾਰ ਕਰਦੇ ਸੀ?
ਇਹ ਕਾਫੀ ਚਿਰ ਤੋਂ ਧੰਦਾ ਕਰ ਰਹੇ ਸੀ, 2-3 ਸਾਲ ਤੋਂ।
ਕਿੱਥੋਂ ਲਿਆ ਕੇ ਵੇਚਦੇ?
ਇਹ ਬਟਾਲਿਓਂ ਲਿਆ ਕੇ ਵੱਖ ਵੱਖ ਠੇਕਿਆਂ ਨੂੰ ਵੇਚਦੇ ਸੀ, ਉੱਥੋਂ ਸਸਤੀ ਲੈਣ ਇੱਥੇ ਮਹਿੰਗੀ ਵੇਚਦੇ, ਤੇ ਦੋਵੇਂ ਕਾਰੋਬਾਰ ਇਹ ਕਰਦੇ ਸੀ ਨਜਾਇਜ਼ ਸ਼ਰਾਬ ਵੇਚਣ ਦਾ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ?
ਦੋ ਬੰਦੇ ਕੋਲ ਕਰ।
ਇਨਫੋਰਮੇਸ਼ਨ ਆਈ ਸਾਨੂੰ ਕਿਤੇ ਗੁਪਤ ਸੂਚਨਾ ਆਈ ਸੀ ਆਪਣੇ ਮੁਖਬਰ ਕੋਲੋਂ ਕਿ ajnala ਤੋਂ ਦੋ ਗੱਡੀਆਂ ਆ ਰਹੀਆਂ ਵਾ। ਅਸੀਂ ਉਹਨਾਂ ਦਾ ਪਿੱਛਾ ਕੀਤਾ। ਰਾਤੀ ਸਾਡੇ ਕੋਲ ਫੋਰਸ ਹੈ ਨਹੀਂ ਜੀ ਤੇ ਸਾਡੇ ਬੰਦਿਆਂ ਨੇ ਇੱਥੇ ਆਣ ਕੇ ਦੇਖਿਆ ਵੀ ਕਿੱਥੇ ਮਾਲ ਪਿਆ। ਸਵੇਰੇ ਅਸੀਂ 11-12 ਵਜੇ ਦੇ ਕਰੀਬ ਮਹਿਕਮੇ ਨੂੰ ਲੈ ਕੇ, ਨਾਲ ਐਕਸਾਈਜ਼ ਇੰਸਪੈਕਟਰ ਨੂੰ, ਹੀਟਰ ਸਾਹਿਬ ਨੂੰ, ਨਾਲ ਸੰਬੰਧਿਤ ਥਾਣੇ ਨੂੰ, ਸਿਵਲ ਲਾਈਨ ਦੇ ਐਸਐਚਓ ਨੂੰ ਲੈ ਕੇ ਇੱਥੇ Raid ਕਰਵਾਈ ਆ ਜੀ। ਇੱਥੇ ਕਰੀਬ